ਸੋ ਜਲੰਧਰ ਨਾਨਕ ਹੱਟ ਕੱਪੜਾ ਫੈਕਟਰੀ ਤੇ ਲੱਗਣ ਜਾ ਰਿਹਾ ਬਹੁਤ ਵੱਡਾ ਧਮਾਕਾ, ਜਿੱਥੇ 4 ਦਿਨ ਵਾਸਤੇ ਸਾਰੇ ਸੂਟ ਮਿਲਣਗੇ 50 ਤੋਂ 70% ਆਫ ਤੇ।
ਬਿਲਕੁਲ ਜੀ, ਬਿਲਕੁਲ ਜੀ। ਬਾਈ ਜੀ, ਨਾਲ ਦੇ ਜਾ ਰਿਹਾ ਪੰਜ ਭੈਣਾਂ ਨੂੰ ਪੰਜ ਹੀ ਸੂਟ। ਜਿਹੜੀਆਂ ਭੈਣਾਂ ਚੱਲਦੀ ਵੀਡੀਓ ਕਰ ਦੇਣਗੀਆਂ ਸ਼ੇਅਰ, ਸ਼ੇਅਰ ਗਰੁੱਪ। ਰਾਮ ਟੈਕਸ ਦੇ ਸੂਟ ਹੈ ਬਾਈ ਜੀ, ਪੰਜ ਸੂਟ ਹੈ ਤੇ ਪੰਜ ਹੀ ਲੱਕੀ ਡਰਾ ਆਪਾਂ ਅਗਲੀ ਵੀਡੀਓ 'ਚ ਕਰ ਦੇਣੇ ਆ। ਤੇ ਬਾਈ ਜੀ, ਇੱਧਰ ਚੈੱਕ ਕਰੋ, ਪਿਓਰ ਮਸਲੀਨ ਦੇ ਸੂਟ, ਮਸਲੀਨ ਦੇ ਦੁਪੱਟੇ, ਮਾਰਕੀਟ ਪ੍ਰਾਈਸ 1800, 2000, ਨਾਨਕ ਹੱਟ ਜਲੰਧਰ ਨੇ ਭਾਜੀ ਦੇ ਦੇਣਾ 395 ਰੁਪਏ ਰੇਂਜਾਂ ਤੋਂ ਸ਼ੁਰੂਆਤ ਕਰ ਦਿੱਤੀ ਸੇਲ ਮੇਲੇ ਦੀ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 4 ਦਿਨ ਦਾ ਬਾਈ ਜੀ ਮੇਲਾ ਚੱਲਣ ਜਾ ਰਿਹਾ ਜੀ।
ਸੋ 4 ਦਿਨ ਦਾ ਮੇਲਾ ਜੀ, ਦੇਖੋ ਜੀ ਵੱਡੇ ਵੱਡੇ ਧਮਾਕੇ, 1518 ਵਾਲੇ ਸੂਟ ਤੁਹਾਨੂੰ ਮਿਲਣੇ ਸਿਰਫ 300 ਤੇ 95 ਚ।
ਤੇ ਨਾਲ ਦਿਆਂਗੇ ਜੀ, ਇੱਧਰ ਚੈੱਕ ਕਰੋ, ਰਾਮ ਟੈਕਸ ਦੇ ਸੂਟ ਦੇਣ ਜਾ ਰਹੇ ਹਾਂ 25 2500, 3-3000 ਵਾਲੇ ਸਾਰੇ ਆਰਟੀਕਲ ਦੇਣ ਜਾ ਰਹੇ ਹਾਂ, ਉਹ ਵੀ 1-1000 ਰੁਪਿਆ ਰੇਂਜਾਂ 'ਚ। ਇੱਧਰ ਮਸਲੀਨ ਦੇ ਸੂਟ ਚੈੱਕ ਕਰੋ, ਸਟਾਰਟਿੰਗ ਰੇਂਜ ਰਹੇਗੀ 395, ਅੱਧੋ ਅੱਧ ਰੇਟ ਰਹਿਣਗੇ ਹਰ ਇੱਕ ਸੂਟ ਦੇ। ਲਗਜ਼ਰੀ ਬਾਈ ਜੀ ਆਰਟੀਕਲ ਦੇਣ ਜਾ ਰਿਹਾ, ਪਾਕਿਸਤਾਨੀ ਪੈਟਰਨ ਦੇ ਸੂਟ ਦੇਣ ਜਾ ਰਿਹਾ, ਨਾ ਕੋਈ ਦੇਗਾ ਨਾ ਕਿਤੋਂ ਮਿਲੇਗਾ। ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਜੀ, ਜਿੱਥੇ ਲੱਗਣ ਜਾ ਰਿਹਾ 4 ਦਿਨ ਦੇ ਮਹਾ ਮੇਲੇ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ।
ਸੋ ਸੂਟ ਮਿਲਣੇ ਉਹ ਵਾਲੇ ਜਿਨ੍ਹਾਂ ਦੇ ਵਰਕ ਦੇ ਇਕੱਲੇ ਹਜ਼ਾਰ ਹਜ਼ਾਰ ਰੁਪਈਆ ਜੀ, ਸੂਟ 395, 495 ਚ ਮਿਲਣੇ ਆ ਜੀ।
ਸੋ ਬਿਲਕੁਲ ਜੀ, ਨਾਲ ਚੈੱਕ ਕਰੋ, ਆਪਾਂ ਤੁਹਾਡੇ ਵਾਸਤੇ ਡਿਜ਼ਾਈਨਰ ਸੂਟ ਵੀ ਲੈ ਕੇ ਆਏ ਆ। ਡਿਜ਼ਾਈਨਰ ਨਾਲ ਬਾਈ ਜੀ ਦੁਪੱਟੇ ਦਿਆਂਗੇ। ਜਿਹੜੀਆਂ ਮੇਰੀਆਂ ਭੈਣਾਂ ਦੇ ਘਰੇ ਹੈਗਾ ਵਿਆਹ ਸ਼ਾਦੀ, ਜਿੰਨਾ ਕੱਪੜਾ ਲੈਣਾ ਦਾਜਵਰੀ ਦਾ, ਜਿਨ੍ਹਾਂ ਨੇ ਬਰਬਰੀ ਦੇ ਸੂਟ ਲੈਣੇ ਆ, ਡਿਜ਼ਾਈਨਰ ਸੂਟ ਲੈਣੇ ਆ, ਬਾਹਰ ਮੰਗਾਉਣੇ ਆ, ਇੰਡੀਆ 'ਚ ਮੰਗਾਉਣੇ ਆ, ਵਿਜ਼ਿਟ ਕਰਕੇ ਸ਼ਾਪਿੰਗ ਕਰਨੀ ਹੈ, ਇੱਧਰ ਚੈੱਕ ਕਰੋ ਭਾਜੀ, ਆਪਾਂ 5-5000, 6-6000 ਵਾਲੇ ਆਰਟੀਕਲ ਵੀ, ਇਹਨਾਂ ਤੇ ਵੀ 60 ਤੋਂ 70 80% ਤੱਕ ਵੱਡਾ ਡਿਸਕਾਊਂਟ ਦੇਣ ਜਾ ਰਹੇ ਆ। ਮੇਲੇ 4 ਦਿਨ ਹੀ ਚੱਲੇ ਆ, ਵੀਰ ਸ਼ੁੱਕਰ ਸ਼ਨੀ ਜੀ।
ਸੋ 4 ਦਿਨ ਦਾ ਮੇਲਾ ਜੀ, ਲੱਖ ਰੁਪਏ ਵਾਲਾ ਕੱਪੜਾ ਮਿਲੇਗਾ 25 ਤੋਂ 30 ਹਜ਼ਾਰ ਰੁਪਏ ਸਿਰਫ।
ਬਿਲਕੁਲ ਜੀ, ਮਿਲੇਗਾ, ਮਿਲੇਗਾ। ਨਾਲ ਬੁਟੀਕ ਵਾਲੇ ਆਰਟੀਕਲ ਇੱਧਰ ਚੈੱਕ ਕਰੋ, 3-3000, 4-4000 ਵਾਲੇ ਆਰਟੀਕਲ, ਕੋਈ 1200, ਕੋਈ 1300, ਕੋਈ 1400, ਡਿਜ਼ਾਈਨਰ ਦੁਪੱਟੇ, ਸਾਰੇ ਸੈਲੀਬ੍ਰਿਟੀ ਡਿਜ਼ਾਈਨ, ਸਲਵਾਰਾਂ ਕੱਢੀਆਂ, ਦੁਪੱਟੇ ਕੱਢੇ, ਬੁਟੀਕਾਂ ਵਾਲੇ ਪੀਸ ਇੱਧਰ ਚੈੱਕ ਕਰੋ, 7000, 8000, 9000 ਦਾ ਬਾਈ ਜੀ ਬੁਟੀਕ ਤੇ ਸੂਟ ਵਿਕ ਰਿਹਾ।
ਵਾਹ ਜੀ।
ਬਾਹਾਂ ਵਰਕ, ਗਲਾ ਵਰਕ, ਘੇਰਾ ਵਰਕ, ਬੈਕ ਨਾਲ ਬਾਈ ਜੀ ਪੂਰੀ ਵਰਕ ਆਏਗੀ, ਨਾਲ ਸਲਵਾਰਾਂ ਵਰਕ ਆਣੀਆਂ। ਇਦਾਂ ਦੇ ਲਗਜ਼ਰੀ ਆਰਟੀਕਲ ਦੇ ਦੇਣੇ ਆ ਬਾਈ ਜੀ। ਜਰੂਰ ਪਹੁੰਚੋ ਭੈਣੋ ਤੇ ਭਰਾਓ, ਅਗਰ ਕਰਾਣਾ ਫਾਇਦਾ ਵੱਡਾ, ਕੱਪੜਾ ਲੈਣਾ ਵਿਆਹ ਸ਼ਾਦੀ ਦਾ, ਕੱਪੜਾ ਲੈਣਾ ਦਾਜਵਰੀ ਦਾ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ, 4 ਦਿਨ।
ਬਿਲਕੁਲ। ਸੋ 4 ਦਿਨ ਦਾ ਮੇਲਾ ਹੈ ਜੀ। 4 ਦਿਨਾਂ ਦੇ ਮੇਲੇ 'ਚ ਤੁਸੀਂ ਦੇਖ ਸਕਦੇ ਹੋ ਜਿਹੜੇ ਦੁਪੱਟੇ ਵੀ ਨਾਲ ਰਹਿਣੇ ਆ, ਚਾਦਰਾਂ ਵਰਗੇ ਖੁੱਲੇ ਡੁੱਲੇ ਦੁਪੱਟੇ ਆਣਗੇ।
ਸੋ ਬਿਲਕੁਲ ਜੀ, ਨਾਲ ਦਿਆਂਗੇ ਤੁਹਾਨੂੰ ਕਾਂਜੀਵਰਮ ਦੇ ਸੂਟ, ਬਨਾਰਸੀ ਪੈਟਰਨ, ਵੀ ਨੈਕ ਦੇ ਨਾਲ, ਪੋਚੇ ਵਰਕ, ਗਲੇ ਵਰਕ, ਮਾਰਕੀਟ 4000, 5000, ਨਾਨਕ ਹੱਟ ਜਲੰਧਰ 80% ਡਿਸਕਾਊਂਟ। ਇੱਧਰ ਚੈੱਕ ਕਰੋ, ਚਿਕਨ ਦੇ ਸੂਟ ਲੈਣੇ ਆ, ਇਹ ਵੀ 8-800, 7-700, 1000, 1200। ਇੱਧਰ ਚੈੱਕ ਕਰੋ ਬਾਈ ਜੀ, ਰਾਮ ਟੈਕਸ ਦੇ ਸੂਟ ਲੈਣੇ ਆ, ਡਿਜੀਟਲ ਸੂਟ, ਡਿਜੀਟਲ ਦੁਪੱਟੇ, ਸਾਰੇ ਸੂਟਾਂ ਤੇ ਭਾਜੀ ਵੱਡੀ ਆਫਰ ਲਾਤੀ ਹੈ। ਭਾਜੀ ਦਾ ਸਟਾਕ ਚੈੱਕ ਕਰਾਓ ਭੈਣਾਂ ਨੂੰ, ਟਰੱਕਾਂ ਦੇ ਟਰੱਕ ਭਰ ਭਰ ਕੇ, ਗਦਾਮਾਂ ਦੇ ਗਦਾਮ ਤੁਹਾਡੇ ਵਾਸਤੇ ਹੈ। 4 ਦਿਨ ਦੀ ਸੇਲ ਹੈ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਇੱਧਰ ਚੈੱਕ ਕਰੋ, ਮਸਲੀਨ ਦੇ ਸੂਟ ਹੈ, ਮਸਲੀਨ ਦੇ ਦੁਪੱਟੇ, ਸਾਰੇ ਹੀ ਅੱਧੋ ਅੱਧ ਰੇਟਾਂ ਤੇ ਬਾਈ ਜੀ।
ਸੋ ਦੱਸਣ ਜਾ ਰਹੇ ਹਾਂ ਜੀ ਦੁਬਾਰਾ, ਜੇ ਘੱਟੋ ਘੱਟ ਜਿਹੜੀ ਆਫਰ ਹੈ ਜੀ ਉਹ 50% ਦੀ ਹੈ ਤੇ ਵੱਧ ਤੋਂ ਵੱਧ 70 ਤੋਂ 80% ਦੀ ਹੈ ਜੀ।
ਸੋ ਬਿਲਕੁਲ ਜੀ, ਨਾਲ ਇਧਰ ਚੈੱਕ ਕਰੋ ਸਲਵਾਰਾਂ ਵਰਕ, ਮੋਰਾਂ ਵਾਲੀਆਂ ਸਲਵਾਰਾਂ, ਮੋਰਾਂ ਵਾਲੇ ਸੂਟ ਤੇ ਮੋਰਾਂ ਵਾਲੀਆਂ ਹੀ ਬਾਵਾਂ।
ਤੇ ਸਾਰੇ ਸੂਟ ਆਣਗੇ ਟ੍ਰੈਂਡਿੰਗ, ਸਾਰੇ ਡਿਜ਼ਾਈਨ ਟ੍ਰੈਂਡਿੰਗ ਵਾਲੇ ਆਣਗੇ ਜੀ।
ਬਿਲਕੁਲ ਜੀ ਬਿਲਕੁਲ, ਇੰਸਟਾਗ੍ਰਾਮ ਵਾਲੇ ਡਿਜ਼ਾਈਨ ਮਿਲਣਗੇ। ਜਿਹੜੀਆਂ ਭੈਣਾਂ ਨੇ ਇੱਕ ਨਵਾਂ ਕੰਮ ਸ਼ੁਰੂ ਕਰਨਾ ਹੈ, ਉਹਨਾਂ ਵਾਸਤੇ ਵੀ ਵੱਡੀ ਆਫਰ ਹੈ ਬਾਈ ਜੀ। ਫੋਰ ਸ਼ੇਡ ਦੁਪੱਟੇ ਵਾਲੇ ਸੂਟ ਹੈ, ਸਾਰੇ 70 70 80 80% ਆਫ ਤੇ ਦੇ ਦੇਣੇ ਹੈ। ਚਾਹੇ ਕੱਪੜਾ ਵਿਆਹ ਦਾ ਲੈ ਲਓ, ਚਾਹੇ ਸਿੰਗਲ ਸਿੰਗਲ ਸੂਟ ਲੈ ਲਓ। ਇੱਧਰ ਰਾਮਟੈਕਸ ਦੇ ਸੂਟ ਚੈੱਕ ਕਰੋ।
ਵਾਹ ਜੀ ਵਾਹ।
ਇਹਨਾਂ ਤੇ ਵੀ ਭਾਜੀ ਆਫਰਾਂ ਲਾਤੀਆਂ, 1-1000 ਰੁਪਈਆ ਤੋਂ ਰਾਮਟੈਕਸ ਦੇ ਓਰੀਜਨਲ ਸੂਟ ਸ਼ੁਰੂ ਕਰ ਦਿੱਤੇ ਆ। ਨਾ ਕੋਈ ਦੇਗਾ, ਨਾ ਕਿਤੋਂ ਮਿਲੇਗਾ। ਬੁਟੀਕਾਂ ਦੇ ਪੈਟਰਨ ਰਹਿਣਗੇ। ਇੱਧਰ ਚੈੱਕ ਕਰੋ, ਘੇਰੇ ਚੈੱਕ ਕਰੋ, ਕਢਾਈਆਂ ਚੈੱਕ ਕਰੋ, ਸਫਾਈਆਂ ਚੈੱਕ ਕਰੋ। ਬਾਈ ਜੀ, ਇੱਥੇ ਕੋਈ 100 100 ਵਾਲੀਆਂ, 2-200 ਵਾਲੀਆਂ ਲੀਰਾਂ ਨਹੀਂ ਦੇਣੀਆਂ, ਵੈਰਾਈਟੀਆਂ ਦਾਂਗੇ ਪਾਣ ਵਾਲੀਆਂ, ਹੰਡਾਣ ਵਾਲੀਆਂ। ਇੱਧਰ ਵੀ ਸਟਾਕ ਚੈੱਕ ਕਰੋ, ਇਹ ਸਾਰਾ ਸਟਾਕ ਬਾਈ ਜੀ ਮੇਲੇ ਵਿੱਚ ਲਾਤਾ ਹੈ।
ਸੋ ਤਿਆਰੀ ਕਰ ਦਿੱਤੀ ਹੈ ਜੀ ਵੀਰ, ਸ਼ੁੱਕਰ, ਸ਼ਨੀ, ਐਤ ਦੀ, ਜਿੱਥੇ ਲੱਖਾਂ ਦਾ ਕੱਪੜਾ ਮਿਲਣਾ 25 ਤੋਂ 30,000 ਰੁਪਏ 'ਚ।
ਬਿਲਕੁਲ ਜੀ, ਤੁਹਾਡੇ ਘਰੇ ਵਿਆਹ ਹੈਗਾ ਆ ਜੁਲਾਈ ਚ, ਅਗਸਤ ਚ, ਜੂਨ ਚ, ਸਤੰਬਰ ਚ, ਅਕਤੂਬਰ ਚ, ਇੱਧਰ ਚੈੱਕ ਕਰੋ, ਇੱਦਾਂ ਦੀਆਂ ਲਗਜ਼ਰੀ ਆਈਟਮਾਂ ਭਾਜੀ ਤੁਹਾਨੂੰ ਮੇਲੇ ਚ ਦਿਆਂਗੇ। ਨਵੇਂ ਮਾਲ ਦੀ ਸੇਲ ਪੂਰੇ ਪੰਜਾਬ ਦੇ ਵਿੱਚ ਸਿਰਫ ਨਾਨਕ ਹੱਟ ਜਲੰਧਰ ਹੀ ਲਗਾਉਂਦਾ ਆ ਰਿਹਾ।
ਵਾਹ ਜੀ।
ਤੇ ਨਾਲ ਇੱਧਰ ਚੈੱਕ ਕਰੋ, ਸਾਰੇ ਸੂਟਾਂ ਦੇ ਇੱਕ ਬਿਗ ਡਿਸਕਾਊਂਟ, ਵੱਡਾ ਡਿਸਕਾਊਂਟ ਮਿਲੇਗਾ ਸਿਰਫ।
ਸੋ ਜੇ ਤੁਹਾਡੇ ਵਿਆਹ ਅਗਸਤ ਸਤੰਬਰ 'ਚ ਹੈ ਜੀ, ਸੋਨਾ ਖਰੀਦਣ ਤੇ ਉਹਨੇ ਪੈਸੇ ਨਹੀਂ ਬਚਣੇ, ਹੁਣ ਉਹਨੇ ਸੂਟ ਖਰੀਦਣ ਤੇ ਤੁਹਾਡੇ ਪੈਸੇ ਬਚਾ ਦੇਣੇ ਆ ਜੀ।
ਬਿਲਕੁਲ ਜੀ, ਫੈਕਟਰੀ ਰੇਟਾਂ ਤੇ ਬਾਈ ਜੀ ਸੂਟ ਦੇ ਜਾ ਰਿਹਾ। ਪੇਂਟ ਵਾਲਾ ਸੂਟ ਹੈ, ਹੈਂਡ ਵਰਕ ਦਾ ਕੰਮ ਆਏਗਾ, ਇਹ ਵੀ 70% ਡਿਸਕਾਊਂਟ ਤੇ ਲਓ। ਬੁਟੀਕ ਵਾਲਾ ਪੈਟਰਨ ਹੈ, ਇਹ ਵੀ 60% ਡਿਸਕਾਊਂਟ ਤੇ ਲਓ। ਬਰਬਰੀ ਦਾ ਸੂਟ ਆਏਗਾ, ਡਿਜੀਟਲ ਸੂਟ ਹੈ, ਡਿਜੀਟਲ ਦੁਪੱਟਾ ਹੈ। ਰੈਡੀਮੇਡ ਲੈਣੇ ਨੇ, ਲਹਿੰਗੇ ਲੈਣੇ, ਗਰਾਰੇ ਲੈਣੇ, ਸ਼ਰਾਰੇ ਲੈਣੇ, ਸਾਰੀਆਂ ਆਈਟਮਾਂ ਤੇ ਵੱਡਾ ਡਿਸਕਾਊਂਟ ਹੈ। ਮੋਰਾਂ ਵਾਲੀਆਂ 4-4 ਮੀਟਰ ਸਲਵਾਰਾਂ ਭਾਜੀ ਨਾ ਕੋਈ ਦੇਗਾ, ਨਾ ਕਿਤੋਂ ਮਿਲੇਗਾ। ਇੱਕ ਹੋਰ ਵੱਡੀ ਆਫਰ ਹੈ, ਤੁਸੀਂ ਇਸ ਰੰਗ ਦੇ ਵਿੱਚ, ਇਸ ਡਿਜ਼ਾਈਨ ਦੇ ਵਿੱਚ ਕੁਝ ਕਸਟਮਾਈਜ਼ ਕਰਾਉਣਾ ਹੈ, ਸਭ ਕੁਝ ਹੀ ਭਾਜੀ ਬਣ ਜਾਏਗਾ, ਆਪਣੇ ਡਿਜ਼ਾਈਨ ਲਾਓ, ਬਣਾ ਦਿਆਂਗੇ।
ਸੋ ਡਿਜ਼ਾਈਨ ਤੁਹਾਡੇ ਹੋਣਗੇ, ਬਣਾ ਕੇ ਅਸੀਂ ਦੇਵਾਂਗੇ ਤੇ ਲੱਖਾਂ ਦਾ ਫਾਇਦਾ ਵੀ ਨਾਲ ਕਰਾਵਾਂਗੇ।
ਸੋ ਬਿਲਕੁਲ ਜੀ, ਤੁਸੀਂ ਕਿਸੇ ਵੀ ਰੇਂਜ ਦੇ ਵਿੱਚ ਕੱਪੜਾ ਲੈਣਾ ਹੈ, ਤੁਹਾਡਾ ਬਜਟ 20,000 ਦਾ ਹੈਗਾ, 25,000 ਦਾ ਹੈਗਾ, 5000 ਦਾ ਹੈਗਾ, ਪਹੁੰਚੋ ਨਾਨਕ ਹੱਟ ਜਲੰਧਰ। 2-2.5 ਲੱਖ ਵਾਲਾ ਕੱਪੜਾ 30-40 ਹਜ਼ਾਰ ਰੁਪਏ ਚ ਬਣਾ ਕੇ ਦਿਆਂਗੇ। ਬਨਾਰਸੀ ਸੂਟ ਲੈਣੇ ਆ, ਇਹ ਵੀ ਮਿਲਣਗੇ। ਇਦਾਂ ਦੇ ਲਗਜ਼ਰੀ ਆਰਟੀਕਲ ਹਲਦੀ ਤੇ ਪਾਓ, ਮਹਿੰਦੀ ਤੇ ਪਾਓ, ਜਾਗੋ ਤੇ ਪਾਓ। ਇੱਧਰ ਬਾਈ ਜੀ ਆਹ ਸਾਰੇ ਸੂਟ ਆਪਾਂ 70-80% ਡਿਸਕਾਊਂਟ ਦਿਆਂਗੇ। ਇੱਧਰ ਚੈੱਕ ਕਰੋ, ਆ ਤਿਆਰੀਆਂ ਪੂਰੀਆਂ ਚੱਲ ਰਹੀਆਂ ਪਾਰਸਲਾਂ ਦੇ, ਪਾਰਸਲ ਆ ਗਿਆ। ਹੈਂਡ ਵਰਕ ਦੇ ਡਿਜ਼ਾਈਨ ਵੀ ਭਾਜੀ ਦੇ ਜਾ ਰਿਹਾ। ਲਖਨਊ ਬਰੇਲੀ ਵਾਲੇ ਸੂਟਾਂ ਤੇ ਵੀ 70-80% ਡਿਸਕਾਊਂਟ ਹੈ, ਕੋਈ ਪੁਰਾਣਾ ਮਾਲ ਨਹੀਂ ਦੇਣਾ। ਇੱਕ ਵੱਡਾ ਧਮਾਕਾ ਕਰਨ ਜਾ ਰਿਹਾ, ਪੂਰੇ ਬਾਜ਼ਾਰ ਦੇ ਵਿੱਚ 4000 5000 ਦਾ, ਨਾਨਕ ਹੱਟ ਜਾਂਦਾ 1495 ਰੁਪਏ ਦੀ ਰੇਂਜ। ਬਾਈ ਜੀ ਖੋਲ ਕੇ ਚੈੱਕ ਕਰਾ ਦਿਓ, ਨਾ ਕੋਈ ਦੇਗਾ, ਨਾ ਕਿਤੋਂ ਮਿਲੇਗਾ।
ਸਿਰਫ 1495 ਰੁਪਏ 'ਚ ਮਿਲਣ ਜਾ ਰਿਹਾ ਜੀ ਇਹ ਧਮਾਕੇਦਾਰ ਸੂਟ।
ਜਿਹਦੀ ਵੈਲਿਊ ਹੈ ਜੀ 3500 ਤੋਂ 4000 ਰੁਪਈਆ।
ਤੇ ਨਾਲ ਦੇ ਜਾ ਰਹੇ ਸੈੱਟ ਵਾਈਜ਼, ਜਿਹੜੀਆਂ ਭੈਣਾਂ ਨੇ ਲੈਣ ਦੇਣ ਦਾ ਕੱਪੜਾ ਲੈਣਾ ਆ, ਤੁਸੀਂ ਚਾਚੀਆਂ, ਮਾਮੀਆਂ, ਤਾਈਆਂ 'ਚ ਦੇਣੇ ਆ, ਪਿਓਰ ਕਰੇਪ ਦੇ ਸੂਟ 1-1000 ਰੁਪਿਆ ਰੇਂਜਾਂ 'ਚ ਦਿਆਂਗੇ, ਉਹ ਵੀ ਬ੍ਰਾਂਡਡ ਪਿਓਰ ਕਰੇਪ ਦੇ ਸੂਟ ਹੈ। ਇੱਧਰ ਚੈੱਕ ਕਰੋ, ਪਾਰਸਲਾਂ ਦੇ ਪਾਰਸਲ, ਇਹ ਸਾਰਾ ਮਾਲ ਬਾਈ ਜੀ ਆ ਸੇਲ ਮੇਲੇ ਵਾਸਤੇ ਆ ਗਿਆ। ਜਿੱਥੋਂ ਤੱਕ ਨਜ਼ਰ ਜਾਏਗੀ ਤੁਹਾਨੂੰ ਇੱਥੇ ਮਾਲ ਮਿਲੇਗਾ, ਚਾਹੇ ਸੈੱਟ ਵਾਈਜ਼ ਲੈ ਲਓ, ਚਾਹੇ ਕੱਲਾ ਕੱਲਾ ਪੀਸ ਲੈ ਲਓ। ਆਹ ਸਾਰੀਆਂ ਚੀਜ਼ਾਂ ਭਾਜੀ ਆਪਾਂ ਕੋਈ 500, 600, 395, 495, ਸਾਰੇ ਮਾਲ ਤੇ ਭਾਜੀ ਸੇਲ ਲਾਤੀ ਹੈ। ਉੱਚੀ ਕੁੜਤੀ ਦੇ ਨਾਲ ਲਹਿੰਗੇ ਲੈਣੇ ਆ, ਇੱਧਰ ਚੈੱਕ ਕਰੋ। ਇਦਾਂ ਦੀਆਂ ਲਗਜ਼ਰੀ ਆਈਟਮਾਂ ਲੈਣੀਆਂ, ਇਹ ਵੀ ਦਿਆਂਗੇ। ਤੁਸੀਂ ਵਿਆਹ ਦਾ ਕੱਪੜਾ ਲੈਣਾ ਹੈ, ਕਿਸੇ ਤਰ੍ਹਾਂ ਦੀ ਸ਼ਾਪਿੰਗ ਕਰਨੀ ਹੈ, ਪਹੁੰਚਣਾ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਹੈ। 70 ਤੋਂ 80% ਤੁਹਾਨੂੰ ਗਰੰਟੀ ਦੇ ਨਾਲ ਡਿਸਕਾਊਂਟ ਦਿਆਂਗੇ ਜੀ।
ਸੋ ਵੀਰ ਜੀ, ਇਹਦੇ ਨਾਲ ਨਾਲ ਇੱਕ ਵਾਰੀ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਬਿਲਕੁਲ ਜੀ, ਨੰਬਰ ਤੁਹਾਡੀ ਸਕਰੀਨ ਤੇ ਚੱਲ ਰਿਹਾ ਹੈ। ਕਪੂਰਥਲਾ ਰੋਡ, 120 ਫੁੱਟੀ ਰੋਡ, ਬਾਬਾ ਬੁੱਢਾ ਪੁਲ ਤੇ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ, ਪੂਰੇ ਪੰਜਾਬ ਦੇ ਵਿੱਚ ਇੱਕੋ ਇੱਕ। ਜ਼ਰੂਰ ਵਿਜ਼ਿਟ ਕਰੋ ਕਿਉਂਕਿ 4 ਦਿਨ ਦੀ ਸੇਲ ਹੈ, ਵੀਰ, ਸ਼ੁੱਕਰ, ਸ਼ਨੀ, ਐਤ, ਜਿੱਥੇ ਤੁਹਾਡੇ ਵੱਡੇ ਧਮਾਕੇ ਹੋਣੇ ਆ ਤੇ ਇਦਾਂ ਦੀਆਂ ਚੀਜ਼ਾਂ ਕਸਟਮਾਈਜ਼ ਕਰਾਉਣਾ ਉਹ ਵੀ ਹੋਏਗਾ, ਇੱਥੇ ਰੈਡੀ ਲੈ ਕੇ ਜਾਣਾ ਹੈ। ਇਹਨਾਂ ਦੇ ਆਪਾਂ 70 70, 80 80% ਬਾਈ ਜੀ ਡਿਸਕਾਊਂਟ ਲਾਤਾ ਹੈ। 4 ਦਿਨ ਚ ਫਾਇਦੇ ਚੱਕ ਲਓ ਜਿੰਨੇ ਚੱਕ ਹੁੰਦੇ ਆ ਜੀ।
ਸੋ ਦਿਨ ਯਾਦ ਰੱਖੋ ਜੀ, ਵੀਰ, ਸ਼ੁੱਕਰ, ਸ਼ਨੀ ਹੈ, 4 ਦਿਨ ਦਾ ਮੇਲਾ, ਜਿੱਥੇ ਲੱਖਾਂ ਦਾ ਕੱਪੜਾ ਮਿਲਣਾ ਕੁਝ ਕੁ ਪੈਸਿਆਂ ਦੇ ਵਿੱਚ।